ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਬੂ ਮਾਨ ਨੇ ਸੁੱਚਾ ਸੂਰਮਾ ਫਿਲਮ ਬਣਾਈ ਸੀ ਤੇ ਉਹ ਫਿਲਮ ਹੋ ਗਈ ਫਲੌਪ, ਜਾਣੀ ਕਿ ਲੋਕਾਂ ਨੇ ਪਸੰਦ ਨਹੀਂ ਕੀਤੀ। ਉਹਦੇ ਵਿੱਚ ਜਿਹੜੇ ਕਿਰਦਾਰ ਦਿਖਾਏ ਗਏ ਨੇ, ਸੁੱਚਾ ਸੂਰਮਾ, ਘੁੱਕਰ ਤੇ ਭਾਗ ਦਾ, ਤਕਰੀਬਨ ਉਹਨਾਂ ਵਿੱਚ ਵੀ ਕਿਤੇ ਨਾ ਕਿਤੇ ਝੂਠ ਬੋਲਿਆ ਗਿਆ। ਜਦੋਂ ਆਪਣੀ ਭਰਜਾਈ ਬਲਵੀਰੋ ਭਾਬੀ ਦਾ ਉਹ ਕਤਲ ਕਰਦਾ ਹੈ, ਉਹ ਵੀ ਕਤਲ ਹੋਇਆ ਨਹੀਂ, ਜਾਣ ਬੁੱਝ ਕੇ ਉਹ ਕਹਾਣੀ ਦੇ ਵਿੱਚ ਟਵਿਸਟ ਪੈਦਾ ਕਰਕੇ ਵੀ ਲੋਕ ਦੇਖਣ। ਪਹਿਲਾਂ ਵੀ ਦਿਖਾਇਆ ਗਿਆ, ਹੁਣ ਵੀ ਦਿਖਾਇਆ ਗਿਆ। ਮੈਂ ਗੱਲ ਅਸਲ ਵਿੱਚ ਕਰਨੀ ਕੀ ਹੈ, ਜਿਹੜਾ ਬੱਬੂ ਮਾਨ ਦਾ ਕਰੈਕਟਰ ਸੁੱਚਾ ਸੂਰਮਾ ਹੈ, ਹੁਣ ਬੱਬੂ ਮਾਨ ਦਾ ਆਪਣਾ ਕਿਰਦਾਰ, ਆਪਣਾ ਕਰੈਕਟਰ ਕੀ ਹੈ, ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਇੱਕ ਪਾਸੇ ਕਹਿੰਦੇ ਸੁੱਚਾ ਸੂਰਮਾ ਕਰੈਕਟਰ ਬਹੁਤ ਵਧੀਆ ਕਰੈਕਟਰ ਹੈ, ਯਾਨੀ ਕਿ ਸੁੱਚੇ ਸੂਰਮੇ ਦੀ ਜਿਹੜੀ ਸਟੋਰੀ ਹੈ, ਬਹੁਤ ਵਧੀਆ ਸਟੋਰੀ ਹੈ, ਲੋਕ ਇਹ ਕਹਿੰਦੇ ਆ। ਹੁਣ ਜਿਹੜਾ ਕਰੈਕਟਰ, ਜਿਹੜਾ ਕਿਰਦਾਰ ਬੱਬੂ ਮਾਨ ਨੇ ਦਿਖਾਇਆ ਉਹਦੇ ਵਿੱਚ, ਕੀ ਬੱਬੂ ਮਾਨ ਦਾ ਆਪਣਾ ਕਰੈਕਟਰ ਹੈਗਾ? ਉਹਦੇ ਗਾਣੇ ਸੁਣ ਕੇ ਦੇਖੋ। ਮੈਂ ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਨੀ। ਜਦੋਂ ਉਹ ਕਹਿੰਦਾ ਨਿੱਤਰੀ ਸ਼ਰਾਬ ਵਰਗੀ ਕੁੜੀ ਦੀ ਗੱਲ ਕਰਦਾ, ਫਿਰ ਜਦੋਂ ਪਹਿਲੀ ਵਾਰ ਮਿਲਣ ਦੀ ਗੱਲ ਕਰਦਾ, ਕਹਿੰਦਾ ਕਮਾਦ ਵਰਗੀ ਕੋਈ ਸੇਫ ਜਗ੍ਹਾ ਨਹੀਂ ਹੋ ਸਕਦੀ। ਕੀ ਇਹ ਕਰਤੂਤ ਹੈ ਇਹਨਾਂ ਲੋਕਾਂ ਦੀ? ਕੀ ਬੱਬੂ ਮਾਨ ਦੀ ਆਪਣੀ ਕੁੜੀ, ਆਪਣੀ ਭੈਣ ਜਾਂ ਆਪਣੀ ਮਾਂ, ਕੋਈ ਉਹਦਾ ਰਿਸ਼ਤੇਦਾਰ ਇਹ ਗਾਣਾ ਸੁਣਦਾ ਹੋਊਗਾ? ਇਹ ਪਰਿਵਾਰ ਵਿੱਚ ਬੈਠ ਕੇ ਗਾਣਾ ਸੁਣਨ ਵਾਲਾ ਹੈਗਾ, ਜਿਹੜੇ ਕਿਰਦਾਰ ਦੀ ਉਹ ਗੱਲ ਕਰਦਾ? ਦੂਜੀ ਗੱਲ, ਮਾਨਸਾ ਜ਼ਿਲ੍ਹੇ ਦਾ ਹੋਣਹਾਰ ਨੌਜਵਾਨ ਸੀ, ਜਿਹਨੇ ਆਪਣੀ ਗਾਇਕੀ ਕਰਕੇ ਦੁਨੀਆ ਦੇ ਵਿੱਚ ਨਾਂ ਪੈਦਾ ਕੀਤਾ ਸੀ, ਨਾਂ ਰੋਸ਼ਨ ਕੀਤਾ ਸੀ। ਤੇ ਉਸ ਬੰਦੇ ਨੂੰ, ਉਸ ਨੌਜਵਾਨ ਨੂੰ ਮਰਵਾਉਣ ਵਾਸਤੇ ਇਹਨਾਂ ਚਾਰ ਪੰਜ ਕਤੀੜਾਂ ਦਾ, ਉਹਦੇ ਵਿੱਚ ਬੱਬੂ ਮਾਨ ਵੀ ਆਉਂਦਾ, ਹੱਥ ਹੈਗਾ ਸੀ। ਹੁਣ ਫਿਲਮ ਹੋ ਗਈ ਫਲੌਪ, ਕਿਉਂਕਿ ਜਿਹੜੇ ਮੂਸੇਵਾਲੇ ਦੇ ਫੈਨ ਸੀ, ਇਕੱਲੇ ਉਹਦੇ ਫੈਨ ਨਹੀਂ, ਹੋਰ ਵੀ ਬੰਦੇ ਜਿਹੜੇ ਹੈ ਬੱਬੂ ਮਾਨ ਨੂੰ ਦੇਖਣਾ ਪਸੰਦ ਨਹੀਂ ਕਰਦੇ, ਸੁਣਨਾ ਪਸੰਦ ਨਹੀਂ ਕਰਦੇ, ਕਿਉਂਕਿ ਇਹਦੇ ਕੋਲੇ ਜਿਹੜੀਆਂ ਕਥਾ ਕਹਾਣੀਆਂ ਹੁੰਦੀਆਂ ਨੇ, ਪਤਾ ਨਹੀਂ ਕਿਹੋ ਜਿਹਾ ਬਕਵਾਸ ਕਰਦਾ ਕਈ ਵਾਰੀ, ਉਹ ਲੋਕ ਪਸੰਦ ਕਰਦੇ ਹੀ ਨਹੀਂ। ਕਿਤੇ ਉਹ ਸਾਗ ਪਾ ਲੂ ਕੌਲੀ ਵਿੱਚ, ਦੋ ਰੋਟੀਆਂ ਰੱਖ ਲੂ, ਉੱਥੇ ਸ਼ਾਇਰੀ ਕਰਨੀ ਸ਼ੁਰੂ ਕਰ ਦਿੰਦਾ, ਨਾ ਗੱਲ ਨਾ ਬਾਤ, ਉਹ ਜੁੰਡੇ ਖਿਲਾਰੀ ਫਿਰਦਾ ਹੁੰਦਾ, ਜਿਵੇਂ ਸਿੱਧੂ ਮੂਸੇਵਾਲੇ ਨੇ ਕਿਹਾ ਸੀ। ਤੇ ਦੂਜੀ ਗੱਲ ਇੱਕ ਮੈਂ ਹੋਰ ਨਾਲ ਕਹਿਣੀ ਹੈ, ਜਿਹੜੇ ਫਿਲਮ ਦੇਖਣ ਵਾਲੇ ਨੇ ਜਾਂ ਜਿਹੜੇ ਦੇਖਣ ਨਹੀਂ ਗਏ, ਕੀ ਅਸੀਂ ਪੰਜਾਬ ਦੇ ਵਸਿੰਦੇ ਹਾਂ? ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਕੀ ਅਸੀਂ ਇਹੋ ਜਿਹੀਆਂ ਫਿਲਮਾਂ ਦੇਖ ਕੇ ਆਪਣੇ ਬੱਚਿਆਂ ਨੂੰ ਮੱਤ ਦੇਣੀ ਹੈ, ਆਪਣੇ ਬੱਚਿਆਂ ਨੂੰ ਕੁਝ ਸਿਖਾਉਣਾ ਹੈ? ਇੱਕ ਬੰਦਾ ਆਪਣੇ ਘਰ ਦੇ ਵਿੱਚ ਆਪਣੀ ਭਰਜਾਈ ਦਾ ਕਤਲ ਕਰਦਾ ਦਿਖਾਇਆ ਗਿਆ, ਸੱਥ ਵਿੱਚ ਬੰਦੇ ਵੱਢਦਾ ਦਿਖਾਇਆ ਗਿਆ। ਅਸੀਂ ਆਪਣੇ ਬੱਚਿਆਂ ਤੇ ਉਹ ਪ੍ਰਭਾਵ ਪਾਉਣਾ ਹੈ?
ਕੋਈ ਮਾੜੀ ਮੋਟੀ ਸਟੋਰੀ ਹੁੰਦੀ ਹੈ, ਚਲੋ ਠੀਕ ਹੈ, ਉਹਨੂੰ ਤੁਸੀਂ ਫਿਲਮਾਂ ਰਾਹੀਂ ਪੇਸ਼ ਕਰਦੇ ਹੋ, ਕੀਤੀ ਜਾ ਸਕਦੀ ਹੈ। ਪਰ ਇਹਨਾਂ ਲੋਕਾਂ ਦਾ ਸੁੱਚੇ ਸੂਰਮੇ ਦੇ ਨਾਲ ਕੀ ਸੰਬੰਧ ਹੈ? ਬੱਬੂ ਮਾਨ ਦਾ ਕੀ ਸੰਬੰਧ ਹੈ? ਉਹਦੇ ਕਿਰਦਾਰ ਦਾ ਕੀ ਸੰਬੰਧ ਹੈ? ਜੇ ਤਾਂ ਉਹੋ ਜਿਹਾ ਕਿਰਦਾਰ, ਕਰੈਕਟਰ ਤੁਹਾਡਾ ਹੈਗਾ ਤੁਹਾਡੇ ਗਾਣਿਆਂ ਵਿੱਚ, ਫਿਰ ਤਾਂ ਤੁਸੀਂ ਕਹਿ ਦਿਓ। ਤੁਸੀਂ ਨੌਜਵਾਨਾਂ ਤੋਂ ਅਸਲੇ ਚੱਕਣ ਦੀ ਗੱਲ ਕਹੀ ਹੈ, ਨਸ਼ਾ ਪ੍ਰਮੋਟ ਕੀਤਾ ਤੁਸੀਂ, ਫੀਮ ਦੀ ਗੱਲ ਕਰਦੇ ਹੋ, ਸ਼ਰਾਬ ਦੀ ਗੱਲ ਕਰਦੇ ਹੋ, ਚੱਕ ਲਓ ਰਫਲਾਂ, ਚੱਕ ਲਓ ਅਸਲਾ, ਕਬਜ਼ਾ ਲੈਣਾ, ਤੇ ਇਹ ਅਸੀਂ ਨੌਜਵਾਨੀ ਨੂੰ ਦਿਖਾਉਣਾ ਹੈ। ਮੈਂ ਇਹ ਬੇਨਤੀ ਤਾਂ ਕੀਤੀ ਹੈ ਕਿ ਹੁਣ ਬਹਾਨੇ ਲਾਉਣ ਦਾ ਫਾਇਦਾ ਕੋਈ ਨਹੀਂ। ਸ਼ਰਾਧਾਂ ਕਰਕੇ ਫਿਲਮ ਨਹੀਂ ਚੱਲੀ, ਇਹ ਕੋਈ ਮਤਲਬ ਨਹੀਂ ਹੈਗਾ। ਮਤਲਬ ਤਾਂ ਇਹ ਹੈ ਵੀ ਹੁਣ ਤੁਹਾਨੂੰ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ, ਜੁੰਡੇ ਖਿਲਾਰੇ ਹੁੰਦੇ ਆ। ਤੁਸੀਂ ਸਟੇਜਾਂ 'ਤੇ ਜਿਹੜੇ ਗਾਣੇ ਗਾਏ ਨੇ, ਉਹਨੂੰ ਤੁਸੀਂ ਸਿੱਧੂ ਮੂਸੇਵਾਲੇ ਦੇ ਗਾਣਿਆਂ ਨਾਲ ਕੰਪੇਅਰ ਨਹੀਂ ਕਰ ਸਕਦੇ, ਇਹ ਸੱਚਾਈ ਹੈ। ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਥੋੜ੍ਹਾ ਸਮਝਣ ਦੀ ਲੋੜ ਹੈ। ਇਹਨਾਂ ਕੁਝ ਗਾਇਕਾਂ ਨੂੰ ਅਸੀਂ ਜਾਣਬੁੱਝ ਕੇ ਆਪਣੇ ਸਿਰ ਤੇ ਬਹਾਇਆ ਤੇ ਜਿਨ੍ਹਾਂ ਨੇ ਇੱਕ ਮਿਹਨਤਕਸ਼ ਨੌਜਵਾਨ ਨੂੰ, ਸਿੱਧੂ ਮੂਸੇਵਾਲੇ ਨੂੰ, ਇਹਨਾਂ ਨੇ ਆਪਣੀ ਜੈਲਸੀ ਦੇ ਨਾਲ, ਬਸ ਸਿੱਧਾ ਕਹਿ ਲਈਏ ਕਿ ਤਿੰਨ ਚਾਰ ਕਤੀੜਾਂ ਨੇ ਜਿਨ੍ਹਾਂ ਨੇ ਉਹਨੂੰ ਮਰਵਾਇਆ, ਸਿੱਧੇ ਤੌਰ ਤੇ ਇਹਨਾਂ ਦਾ ਨਾਂ ਅੱਜ ਵੀ ਬੋਲਦਾ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਸੁੱਚਾ ਸੂਰਮਾ ਫਿਲਮ ਜਿਨ੍ਹਾਂ ਲੋਕਾਂ ਨੇ ਦੇਖੀ ਹੈ, ਉਹਨਾਂ ਨੂੰ ਮੈਂ ਬੇਨਤੀ ਕਰ ਦਿੰਦਾ ਕਿ ਉਹਦੇ ਵਿੱਚ ਜਿਹੜੇ ਕਿਰਦਾਰ ਨਿਭਾਏ ਗਏ ਨੇ, ਬਲਬੀਰੋ ਭਾਬੀ ਦਾ ਉਹ ਕਤਲ ਕਰਦਾ ਹੈ, ਇਹ ਬਿਲਕੁਲ ਝੂਠ, ਇਹ ਹੋਇਆ ਨਹੀਂ। ਘੁੱਕਰ ਨੂੰ, ਭਾਗ ਨੂੰ ਸੱਥ ਵਿੱਚ ਵੱਢਣਾ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਤੇ ਨਾ ਹੀ ਇਹ ਕਿਰਦਾਰ ਨਿਭੇ ਨੇ। ਇਹ ਜਾਣ ਬੁੱਝ ਕੇ ਟਵਿਸਟ ਪਾਉਣ ਵਾਸਤੇ ਕਿ ਸਟੋਰੀ ਚੱਲੇ, ਇਹ ਮਨਘੜਤ ਕਹਾਣੀਆਂ ਬਣਾਈਆਂ ਜਾਂਦੀਆਂ ਨੇ। ਇਹ ਬੇਨਤੀ ਪ੍ਰਵਾਨ ਕਰਿਓ। ਅਸੀਂ ਆਪਣੇ ਬੱਚਿਆਂ ਨੂੰ ਉਹ ਫਿਲਮਾਂ ਦਿਖਾਈਏ ਜਿਨ੍ਹਾਂ ਵਿੱਚੋਂ ਸਾਇੰਸ ਦਾ ਯੁੱਗ ਹੈ, ਕੋਈ ਤਰੱਕੀ ਵਾਸਤੇ ਸਾਡੇ ਬੱਚਿਆਂ ਨੂੰ ਮਿਲੇ, ਸਿਆਣਪ ਮਿਲੇ, ਬੱਚੇ ਆਪਣੀ ਯੋਗਤਾ ਵਧਾਉਣ, ਮਾਂ ਪਿਓ ਦਾ ਨਾਂ ਰੋਸ਼ਨ ਕਰਨ। ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਕਲਚਰ ਹੈ, ਸਾਡੇ ਬੱਚੇ ਉਹਨਾਂ ਵੱਲ ਧਿਆਨ ਦੇਣ, ਉਹੋ ਜਿਹੀਆਂ ਚੀਜ਼ਾਂ ਦਿਖਾਈਏ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।